ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ? ਅੱਜ ਅਸੀਂ ਆਪਣਾ ਲੈ ਆਪਣਾ ਉੱਥੇ ਚੱਲ ਮਨ ਦੇ ਵਿੱਚ ਆਪਣਾ ਖਿਆਲ ਆਇਆ ਵੀ ਕਿਉਂ ਨਾ ਆਪਾਂ ਬੂਟੇ ਲਈਏ। ਕਹਿੰਦੇ ਬੂਟੇ ਅਸੀਂ ਚਲੇ ਗਏ ਜਨਤਾ ਨਰਸਰੀ ਮਲੇਰਕੋਟਲੇ। ਬਹੁਤ ਵਧੀਆ ਬੂਟੇ ਮਿਲਦੇ ਨੇ ਇਹਨਾਂ ਲਵੇ, ਕੁਆਲਿਟੀ ਵੀ ਹੈ ਬੂਟੇ ਦੀ ਅਤੇ ਰੇਟ ਵੀ ਬਹੁਤ ਵਾਜਬ ਨੇ। ਜਿਵੇਂ ਆਹ ਹੁਣ ਆਹ ਬੂਟੇ ਧਰ ਰਿਹਾ ਮੁੰਡਾ ਜਿਹੜਾ, ਇਹ ਐਡੇ ਐਡੇ ਬੂਟੇ ਨੇ, ਇਹ 100-100 ਰੁਪਏ ਦੇ ਬੂਟੇ ਦਿੱਤੇ ਸਾਰੇ। ਕਿੰਨੂ ਲਾ ਲਓ, ਇਹ ਆਪਣਾ ਜਾਮਣ ਹੋ ਗਈ, ਨਿੰਬੂ ਹੋ ਗਿਆ, ਸੰਤਰਾ, ਮਸੰਮੀ, ਇਹ ਸਾਰੇ 100-100 ਰੁਪਏ ਦੇ। ਅਤੇ ਇੱਕ P23 ਨਾਲ ਉਹ ਹੈਗੀ ਆਪਣਾ ਸਫੈਦੇ ਦੀ ਉਹ ਕੋਈ ਵਰਾਇਟੀ, ਅਸੀਂ ਨੇ ਲਿੱਤਾ ਇਹਨਾਂ ਤੋਂ 150 ਸਫੈਦਾ ਉਹ P23। ਆਪਣੇ ਇੱਧਰ 20 ਰੁਪਈਏ ਦੇ ਤੋਂ ਘੱਟ ਨਹੀਂ ਬੋਲ ਰਹੇ ਸੀ, ਪਤਾ ਕਰਿਆ। ਇਹਨਾਂ ਨੇ ਸਾਨੂੰ 15 ਰੁਪਈਏ ਦਾ ਬੂਟਾ ਦਿੱਤਾ, ਉਹ ਐਨ ਗਰੰਟੀ ਦੇ ਨਾਲ। ਅਸੀਂ 150 ਬੂਟਾ ਉਹ ਲੈਤਾ। ਤਕਰੀਬਨ ਅਸੀਂ ਇਹਨਾਂ ਤੋਂ ਲੈ ਲਏ ਆਪਣਾ 200 ਬੂਟੇ ਦੇ ਸਮਥਿੰਗ ਲੈ ਲਿਆ ਇਹਨਾਂ ਤੋਂ। ਬਹੁਤ ਵਧੀਆ ਆਪਣਾ ਉਹ ਸੀਗਾ ਨਰਸਰੀ, ਪੂਰੀ 5-6 ਕਿੱਲਿਆਂ ਦੇ ਵਿੱਚ ਨਰਸਰੀ ਹੈ ਇਹ ਨਿਊ ਜਨਤਾ। ਬਾਈ ਕਹਿੰਦਾ ਯਾਰ ਵੀਡੀਓ ਪਾ ਦੀਂ ਸਾਡੀ। ਬਾਈ ਆ ਬੈਠਾ ਵੀ ਬਹੁਤ ਵਧੀਆ ਬੰਦਾ ਸੀਗਾ, ਸਾਨੂੰ ਪੂਰਾ ਉਹ ਦਿੱਤਾ, ਜਾਣੀ ਕਿ ਡਿਸਕਾਉਂਟ ਵੀ ਦਿੱਤਾ ਵਧੀਆ ਅਤੇ ਨੇਚਰ ਵੀ ਬਹੁਤ ਵਧੀਆ, ਡੀਲਿੰਗ ਵੀ ਬਹੁਤ ਵਧੀਆ ਕਰਨੀ ਆਉਂਦੀ ਆ ਮੁੰਡੇ ਨੂੰ। ਆਪਣਾ ਸੁਭਾਅ ਬਹੁਤ ਵਧੀਆ ਸੀ ਬਾਈ ਦਾ। ਨਿਊ ਜਨਤਾ ਮਲੇਰਕੋਟਲਾ ਨਰਸਰੀ, ਜਿਹਨੇ ਵੀ ਕਿਸੇ ਨੇ ਪੰਚਾਇਤੀ ਕੰਮਾਂ ਵਾਸਤੇ ਜਾਂ ਹੋਰ ਬੂਟੇ ਲੈਣੇ ਨੇ ਤਾਂ ਬਾਈ ਨਾਲ ਸੰਪਰਕ ਕਰ ਸਕਦਾ। ਬਹੁਤ ਹੀ ਘੱਟ ਰੇਟਾਂ 'ਤੇ ਬਾਈ ਬੂਟੇ ਉਹ ਦੇ ਦੂਗਾ। ਸਾਨੂੰ ਕਹਿੰਦਾ ਸੀ ਬਾਈ, ਕਹਿੰਦਾ ਵੀ ਜਿਹਨੇ ਪੰਚਾਇਤੀ ਕੰਮਾਂ 'ਚ ਜਾਂ ਕੋਈ ਹੋਰ ਸਾਂਝੇ ਕੰਮਾਂ 'ਚ ਬੂਟੇ, ਕਹਿੰਦਾ ਬਹੁਤ ਘੱਟ ਰੇਟ 'ਤੇ ਆਪਾਂ ਲਾ ਦਾਂਗੇ। ਬਾਕੀ ਮੈਂ ਥੋੜ੍ਹੀ ਜਿਹੀ ਵੀਡੀਓ ਵੈਸੇ ਹੀ ਬਣਾ ਲਈ, ਤਾਂ 2 ਮਿੰਟਾਂ ਦੀ ਵੀਡੀਓ ਬਣਾਉਣ ਦਾ ਕੋਈ ਇਰਾਦਾ ਤਾਂ ਹੈ ਨਹੀਂ ਸੀ। ਬਾਅਦ 'ਚ ਬਾਈ ਕਹਿੰਦਾ ਚੱਲ ਯਾਰ ਪਾ ਦੀਂ, ਕਹਿੰਦਾ ਆਪਣੀ ਵੀਡੀਓ। ਮੈਂ ਕੋਈ ਗੱਲ ਨਹੀਂ ਵੀਰੇ, ਜ਼ਰੂਰ ਪਾਵਾਂਗੇ। ਅਤੇ ਪੂਰੀ ਨਰਸਰੀ ਦਾ ਵਿਜ਼ਿਟ ਕਦੇ ਫੇਰ ਕਰਾਂਗੇ ਅਗਲੀ, ਇਹਨੂੰ ਅਸੀਂ ਸਰਟੀਫਿਕੇਟ ਲੈਣ ਜਾਣਾ 15 ਕੁ ਦਿਨਾਂ ਨੂੰ ਕਲੱਬ ਦਾ। ਬਸ।